ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਅੱਜ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਤੁਸੀਂ ਧਿਆਨ ਦੇ ਨਾਲ ਸੁਣਨਾ ਵੀਡੀਓ ਨੂੰ। ਮੈਂ ਤੁਹਾਨੂੰ ਕੱਲ੍ਹ ਹੀ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਕਿਹਾ ਸੀ ਕਿ ਭਗਵੰਤ ਮਾਨਾ, ਇੱਕ ਨੌਜਵਾਨ ਨੇ ਨਸੀਹਤ ਦਿੱਤੀ ਸੀ ਕਿ ਡਾਂਗ ਦੀ ਤਰ੍ਹਾਂ ਜੇਕਰ ਤੂੰ ਡਾਂਗ ਲੈ ਕੇ ਪੰਜਾਬ ਦੇ ਵਿੱਚ ਖੜ ਗਿਆ ਤਾਂ ਠੀਕ ਆ, ਤੇਰੀ ਕੁਰਸੀ ਸੇਫ ਆ, ਨਹੀਂ ਕਿ ਦਿੱਲੀ ਦਾ ਜਿਹੜਾ ਅਰਵਿੰਦ ਕੇਜਰੀਵਾਲ ਆ ਉਹ ਤੇਰੀ ਕੁਰਸੀ ਉੱਤੇ ਡਾਕਾ ਮਾਰੇਗਾ। ਇਹ ਗੱਲ ਸੱਚ ਸਾਬਤ ਹੁੰਦੀ ਜ਼ਾਹਰ ਹੋ ਰਹੀ ਆ। ਤੇ ਅੱਜ ਮੈਂ ਕੱਲ੍ਹ ਹੀ ਵੀਡੀਓ ਪਾਈ ਆ ਤੇ ਅੱਜ ਜਿਹੜਾ ਕਿ ਉਹਦਾ ਨਿਰਣਾ ਆਉਣਾ ਸ਼ੁਰੂ ਹੋ ਗਿਆ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਣਾ। ਮੈਂ ਕਿਹਾ ਸੀ ਕਿ ਦਿੱਲੀ ਦੀ ਜਿਹੜੀ ਜੋਕ ਆ ਪੰਜਾਬ ਨੂੰ ਜਿਹੜੀ ਲੱਗੀ ਸੀ, ਪੰਜਾਬ ਦੇ ਖਜ਼ਾਨੇ ਨੂੰ ਲੁੱਟਣ ਲਈ ਪੰਜਾਬ ਦੇ ਮੰਤਰੀਆਂ ਐਮਐਲਏਆਂ ਦਾ ਇਸਤੇਮਾਲ ਉਹਨਾਂ ਨੇ ਵੋਟਾਂ ਦੇ ਵਿੱਚ ਕੀਤਾ ਰੱਜ ਕੇ, ਪੰਜਾਬ ਦਾ ਪੈਸਾ ਬਰਬਾਦ ਕੀਤਾ ਅਰਵਿੰਦ ਕੇਜਰੀਵਾਲ ਨੇ ਰੱਜ ਕੇ, ਸਿੱਖਾਂ ਉੱਤੇ ਜ਼ੁਲਮ ਕਮਾਇਆ ਅਰਵਿੰਦ ਕੇਜਰੀਵਾਲ ਨੇ ਰੱਜ ਕੇ, ਸਿੱਖ ਨੌਜਵਾਨਾਂ ਨੂੰ ਅੰਦਰ ਫਾਹੇ ਟੰਗਾਇਆ। ਉਹ ਅਰਵਿੰਦ ਕੇਜਰੀਵਾਲ ਦੀ ਸੋਚ ਜਿਹੜੀ ਕਿ ਪੰਜਾਬ ਪੱਖੀ ਨਾ ਪੱਖੀ ਸੀ, ਪੰਜਾਬ ਨੂੰ ਖਤਮ ਕਰਨ ਲਈ ਅਤੇ ਅਨੇਕਾਂ ਜਿਹੜੀਆਂ ਪਾਰਟੀਆਂ ਨੇ ਉੱਭਰ ਰਹੀਆਂ ਨੇ। ਕੁਝ ਸਾਡੇ ਜਿਹੜੇ ਦੁਸ਼ਮਣ ਨੇ ਉਹ ਵੀ ਜਿਹੜੇ ਪੰਜਾਬ ਉੱਤੇ ਜਿਹੜਾ ਡਾਕਾ ਮਾਰਨ ਲਈ ਹਰ ਵਕਤ ਤਤਪਰ ਰਹਿੰਦੇ ਨੇ। ਇਸ ਦੇ ਬਾਬਤ ਤੁਹਾਨੂੰ ਮੈਂ ਇੱਕ ਹੁਣ ਅਰਵਿੰਦ ਕੇਜਰੀਵਾਲ ਨੇ ਵੱਡਾ ਫੈਸਲਾ ਕਰ ਲਿਆ, ਪਹਿਲਾਂ ਤੁਹਾਨੂੰ ਮੈਂ ਸੁਣਾਉਣਾਗਾ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਦਿੱਲੀ ਦੀ ਹਾਰ ਮਗਰੋਂ ਆਪ ਦੇ ਦਾ ਮੰਥਨ ਜਾਰੀ, ਅਰਵਿੰਦ ਕੇਜਰੀਵਾਲ ਨੇ ਦਿੱਲੀ ਸੱਦੇ ਪੰਜਾਬ ਦੇ ਵਿਧਾਇਕ। ਭਲਕੇ ਕੌਮੀ ਰਾਜਧਾਨੀ ਦੇ ਕਪੂਰਥਲਾ ਹਾਊਸ ਵਿੱਚ ਹੋਵੇਗੀ ਵੱਡੀ ਮੀਟਿੰਗ। ਹਾਰਿਆ ਦਿੱਲੀ ਵਿੱਚ ਆ ਅਰਵਿੰਦ ਕੇਜਰੀਵਾਲ ਤੇ ਸੱਦ ਲਏ ਜਿਹੜੇ ਪੰਜਾਬ ਦੇ ਸਾਰੇ ਬਾਨਵੇਂ ਐਮ ਐਲ ਏ, ਇਕਾਨਵੇਂ ਬਾਨਵੇਂ ਐਮ ਐਲ ਏ ਸਾਰੇ ਜਿਹੜੇ ਦਿੱਲੀ ਵਿੱਚ ਸੱਦ ਲਏ, ਕੱਲ੍ਹ ਨੂੰ ਜਿਹੜੀ ਮੀਟਿੰਗ ਹੋ ਰਹੀ ਆ। ਤੇ ਹੁਣ ਤੁਸੀਂ ਇਹ 'ਤੇ ਅੰਦਾਜ਼ਾ ਲਾ ਲਓ ਕਿ ਭਗਵੰਤ ਮਾਨ ਦੀ ਕੁਰਸੀ ਨੂੰ ਜਿਹੜੀ ਕਿ ਖਤਰਾ ਪੈ ਚੁੱਕਿਆ ਗਾ। ਮੈਂ ਪਹਿਲੇ ਕਹਿ ਦਿੱਤਾ ਸੀ ਕਿ ਭਗਵੰਤ ਮਾਨਾ ਜਿੰਨਾ ਮਰਜ਼ੀ ਜ਼ੋਰ ਲਾ ਲਾ, ਅਰਵਿੰਦ ਕੇਜਰੀਵਾਲ ਪੰਜਾਬ 'ਤੇ ਕਬ ਕਬਜ਼ਾ ਕਰਨਾ ਚਾਹੁੰਦਾ। ਉਹ ਦੋਨੇ ਹੱਥ ਜਿਹੜੇ ਕਿ ਰੱਖਦਾ ਸੀ ਲੱਡੂ, ਪਰ ਉੱਥੋਂ ਜਿਹੜਾ ਇੱਕ ਹੱਥ ਤਾਂ ਉਹਦਾ ਖੁੱਸ ਗਿਆ ਤੇ ਹੁਣ ਇੱਕ ਹੱਥ ਰਹਿ ਗਿਆ ਤੇ ਉਹ ਤੇਰੀ ਕੁਰਸੀ ਨੂੰ ਪਊਗਾ। ਬੇਸ਼ੱਕ ਤੂੰ ਅੱਜ ਇਸ ਵੀਡੀਓ ਨੂੰ ਲੋਕ ਸਾਂਭ ਕੇ ਰੱਖ ਲੈਣ।
ਆਉਣ ਵਾਲੇ ਇੱਕ ਮਹੀਨੇ ਦੇ ਅੰਦਰ ਅੰਦਰ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਬਵਾਲ ਖੜਾ ਹੋਵੇਗਾ, ਵੱਡਾ ਤਹਿਲਕਾ ਮੱਚੇਗਾ ਆਮ ਆਦਮੀ ਕੁਰਸੀ ਨੂੰ ਲੈ ਕੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅੱਧੇ ਤੋਂ ਜ਼ਿਆਦਾ ਮੰਤਰੀ ਤੇ ਐਮਐਲਏ ਭਗਵੰਤ ਮਾਨ ਦੇ ਖਿਲਾਫ ਨੇ, ਅਰਵਿੰਦ ਕੇਜਰੀਵਾਲ ਦੇ ਨਾਲ ਨੇ। ਹੁਣ ਕੋਈ ਕਹਿ ਰਿਹਾ ਕੁਲਤਾਰ ਸਿੰਘ ਸੰਧਵਾਂ ਹੋਵੇਗਾ ਸੀਐਮ ਦਾ ਚਿਹਰਾ ਜਾਂ ਉਪ ਡਿਪਟੀ ਮੁੱਖ ਮੰਤਰੀ, ਕੋਈ ਅਮਨ ਅਰੋੜੇ ਨੂੰ ਕਹਿ ਰਿਹਾ, ਕੋਈ ਕਿਸੇ ਨੂੰ ਕਹਿ ਰਿਹਾ। ਪਰ ਮੈਂ ਤੁਹਾਨੂੰ ਅੱਜ ਦੱਸ ਦੇਵਾਂ ਕਿ ਭਗਵੰਤ ਮਾਨ ਨੂੰ ਖੁੱਡੇ ਲਾਈਨ ਦੀਆਂ ਜਿਹੜੀਆਂ ਤਿਆਰੀਆਂ ਉਹ ਹੋ ਚੁੱਕੀਆਂ ਨੇ। ਭਗਵੰਤ ਮਾਨ ਦੀ ਕੁਰਸੀ ਦੇ ਉੱਤੇ ਹੁਣ ਜਿਹੜਾ ਕਬਜ਼ਾ ਹੈਗਾ ਉਹ ਅਰਵਿੰਦ ਕੇਜਰੀਵਾਲ ਕਰੇਗਾ। ਜਿਸ ਤਰ੍ਹਾਂ ਭਗਵੰਤ ਮਾਨ ਤੋਂ ਪ੍ਰਧਾਨਗੀ ਖੋਹੀ ਸੀ, ਉਸ ਤਰ੍ਹਾਂ ਹੀ ਉਹ ਤੋਂ ਹੁਣ ਮੁੱਖ ਮੰਤਰੀ ਦੀ ਕੁਰਸੀ ਖੋਹਣ ਦੀ ਜਿਹੜੀ ਵੱਡੀ ਕੋਸ਼ਿਸ਼ ਹੋ ਰਹੀ ਆ। ਹੁਣ ਕੱਲ੍ਹ ਨੂੰ ਜਿਹੜੇ ਐਮਐਲਏ ਜਾਣਗੇ, ਉਹਨਾਂ ਤੋਂ ਕੱਲ੍ਹ ਹੀ ਜ਼ਾਹਿਰ ਹੋ ਜਾਊਗਾ ਕਿ ਕੀ ਕੁਛ ਉੱਥੇ ਨਿਕਲਦਾ ਤੇ ਕੀ ਕੁਛ ਉਹਨਾਂ ਨੂੰ ਹਦਾਇਤਾਂ ਜਾਰੀ ਹੋਣਗੀਆਂ। ਇਸ ਨੂੰ ਲੈ ਕੇ ਕਿ ਹੁਣ ਭਗਵੰਤ ਮਾਨ ਜਿਹੜਾ ਕਾ ਬੁਰੀ ਤਰ੍ਹਾਂ ਕੜਿੱਕੀ ਦੇ ਵਿੱਚ ਫਸ ਚੁੱਕਿਆ ਗਾ। ਜੇਕਰ ਭਗਵੰਤ ਮਾਨ ਨੇ ਅਰਵਿੰਦ ਕੇਜਰੀਵਾਲ ਨੂੰ ਪਾਸੇ ਨਾ ਕੀਤਾ ਤਾਂ ਫਿਰ ਵੀ ਜਿਹੜੀ ਕਿ ਸਰਕਾਰ ਹੈ ਇਹਦੀ ਟੁੱਟ ਟੁੱਟੂਗੀ ਜਾਂ ਟੁੱਟਦੀ ਜਾਊਗੀ। ਜੇ ਅੱਧੇ ਤੋਂ ਵੱਧ ਐਮਐਲਏ ਅਰਵਿੰਦ ਕੇਜਰੀਵਾਲ ਨਾਲ ਰਲ ਜਾਂਦੇ ਆ, ਭਗਵੰਤ ਮਾਨ ਦਾ ਸਾਥ ਛੱਡ ਦਿੰਦੇ ਆ, ਤਾਂ ਫਿਰ ਲੱਗਦਾ ਕਿ ਭਗਵੰਤ ਮਾਨ ਦੀ ਕੁਰਸੀ ਡਾਵਾਂ ਡੋਲ ਹੋ ਜਾਊਗੀ, ਉਹਨੂੰ ਜਿਹੜਾ ਸਾਥ ਹੋ ਸਕਦਾ ਕਿ ਕਾਂਗਰਸ ਦਾ ਲੈਣਾ ਪਵੇ। ਪਰ ਸੂਤਰਾਂ ਤੋਂ ਮੁਤਾਬਕ ਇਹ ਵੀ ਇੱਕ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਜੇਕਰ ਕਹਿੰਦੇ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਤੇ ਡਾਕਾ ਮਾਰਨਾ ਚਾਹੁੰਦਾ ਤੇ ਉੱਥੇ ਕਹਿੰਦੇ ਇੱਕ ਵਿਚੋਲਗਿਰੀ ਦਾ ਕੰਮ ਆ ਕੇਂਦਰ ਵੱਲੋਂ, ਬੀਜੇਪੀ ਵੱਲੋਂ ਕਹਿੰਦੇ ਹੱਥ ਮਿਲਾਇਆ ਜਾ ਰਿਹਾ ਭਗਵੰਤ ਮਾਨ ਦੇ ਨਾਲ, ਜਾਣੀ ਕਿ ਭਗਵੰਤ ਮਾਨ ਤੇ ਕੇਂਦਰ ਸਰਕਾਰ ਰਲ ਕੇ ਜਿਹੜੀ ਪੰਜਾਬ ਦੇ ਵਿੱਚ ਸਰਕਾਰ ਹੁਣ ਚਲਾਵੇਗੀ। ਇਹ ਵੀ ਵੱਡੀਆਂ ਜਿਹੜੀਆਂ ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਸੂਤਰਾਂ ਤੋਂ ਇਹ ਵੀ ਵੱਡੀ ਹਵਾਲਗੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਵਿੱਚ ਵਿਚੋਲਗਿਰੀ ਦਾ ਕਹਿੰਦੇ ਕੰਮ ਕਰ ਰਿਹਾ ਗਾ ਉਹ ਹੈ ਰਵਨੀਤ ਬਿੱਟੂ। ਕਿ ਭਗਵੰਤ ਮਾਨ ਨੂੰ ਜਿਹੜਾ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ ਹੁਣ, ਜਾਣੀ ਕਿ ਭਗਵੰਤ ਮਾਨ ਦੇ ਹਿੱਸੇ ਕੁਝ ਹੀ ਬਚੇ ਨੇ, ਬਾਕੀ ਦਿੱਲੀ ਵਾਲਿਆਂ ਦੇ ਨਾਲ ਜਿਹੜੇ ਰਲੇ ਹੋਏ ਨੇ। ਇਹ ਵੀ ਇੱਕ ਵੱਡਾ ਸਵਾਲ ਆ ਆਪਣੇ ਆਪ ਦੇ ਵਿੱਚ ਕਿ ਭਗਵੰਤ ਮਾਨ ਦੀ ਕੁਰਸੀ ਨੂੰ ਜਿਹੜਾ ਖਤਰਾ ਹੁਣ ਪੈਣ ਵਾਲਾ ਗਾ, ਇੱਕ ਡਾਕਾ ਭਗਵੰਤ ਮਾਨ ਦੀ ਕੁਰਸੀ ਤੇ ਪੈਣ ਵਾਲਾ ਗਾ। ਹੁਣ ਕਈਆਂ ਨੇ ਸਮਝਣਾ ਕਿ ਪਤਾ ਨਹੀਂ ਇਹ ਉਹੀ ਖਬਰਾਂ ਕਹੀ ਜਾਂਦੇ ਆ, ਆਪਣੇ ਆਪ ਦੇ ਵਿੱਚ ਵੈਸੇ ਹੀ ਕਹੀ ਜਾਂਦੇ ਆ। ਪਰ ਜਿਹੜੀਆਂ ਗੱਲਾਂ ਅਸੀਂ ਕਹਿਣੇ ਆ ਉਹ ਤੱਥਾਂ ਦੇ ਆਧਾਰ ਤੇ ਕਹਿਣੇ ਆ, ਸਬੂਤਾਂ ਦੇ ਆਧਾਰ ਤੇ ਕਹਿਣੇ ਆ। ਸਾਡੇ ਜਿਹੜੇ ਸੂਤਰ ਨੇ, ਜਿਹੜੇ ਸਾਨੂੰ ਉਹ ਜਾਣਕਾਰੀ ਦਿੰਦੇ ਆ, ਅਸੀਂ ਉਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣੀ ਹੁੰਦੀ ਆ। ਤੁਸੀਂ ਉਹਨੂੰ ਮੰਨੋ ਚਾਹੇ ਨਾ ਮੰਨੋ, ਉਹਦਾ ਰਿਜ਼ਲਟ ਤੁਸੀਂ, ਮੈਂ ਪਹਿਲਾਂ ਕਿਹਾ ਸੀ ਕਿ ਛੇ ਫਰਵਰੀ ਨੂੰ ਕਿਹਾ ਸੀ, ਅੱਠ ਫਰਵਰੀ ਨੂੰ ਨਤੀਜੇ ਆਉਣਗੇ ਆਉਣੇ ਸੀ ਕਿ ਭਾਈ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦਾ ਪੱਤਾ ਸਾਫ਼ ਹੋ ਹੋਣ ਵਾਲਾ ਗਾ, ਪੱਤਾ ਸਾਫ਼ ਹੋ ਚੁੱਕਿਆ ਗਾ। ਇਹ ਤੁਸੀਂ ਛੇ ਤਰੀਕ ਦੀ ਵੀਡੀਓ ਕੱਢ ਕੇ ਵੇਖ ਲਓ। ਤੇ ਕਈਆਂ ਲੋਕਾਂ ਨੇ ਬੜਾ ਗੁੱਸਾ ਮਨਾਇਆ, ਇੱਕ ਨੇ ਬੜਾ ਔਖਾ ਜਿਹਾ ਹੁੰਦਾ ਸੀ, ਕਮੈਂਟ 'ਚ ਲਿਖਦਾ ਸੀ, ਹਾਲੇ ਰਿਜ਼ਲਟ ਕਹਿੰਦਾ ਬਾਰਾਂ ਤਰੀਕ ਨੂੰ ਆਉਣਾ ਜੀ, ਆ ਅੱਠ ਤਰੀਕ ਨੂੰ ਆਉਣਾ, ਤੇ ਉਹ ਪਹਿਲਾਂ ਕਹਿ ਦਿੱਤਾ ਸਾਡਾ ਅਰਵਿੰਦ ਕੇਜਰੀਵਾਲ ਦੀ ਜਿਹੜੀ ਇੰਨੇ ਸਾਡੇ ਐਮ ਐਲ ਏ ਵਿਧਾਇਕ ਹੋਣਗੇ ਜੀ, ਮੁੱਖ ਮੰਤਰੀ ਚੌਥੀ ਵਾਰ ਬਣੂਗਾ। ਜਿਹੜੇ ਨਾਲ ਬੰਦਾ ਜੁੜਿਆ ਹੁੰਦਾ ਨਾ, ਉਹਨੂੰ ਲੱਗਦਾ ਕਿ ਭਾਈ ਮੇਰਾ ਬੰਦਾ ਸਹੀ ਆ, ਮੇਰੇ ਬੰਦਾ ਸਾਰਾ ਕੁਝ ਕਰ ਦੂਗਾ। ਪਰ ਜਿਹੜਾ ਬੰਦਾ ਕਿਸੇ ਦੇ ਨਾਲ ਨਹੀਂ ਜੁੜਿਆ ਹੁੰਦਾ, ਜਿਹੜਾ ਬੰਦਾ ਸਾਰੇ ਪਾਸੋਂ ਤੱਥ ਫਰੋਲਦਾ ਗਾ ਕਿ ਇੱਧਰੋਂ ਕੀ ਹੋ ਰਿਹਾ, ਇੱਧਰੋਂ ਕੀ ਹੋ ਰਿਹਾ, ਉਸ ਬੰਦੇ ਨੂੰ ਪਤਾ ਲੱਗਦਾ ਗਾ ਕਿ ਕੀ ਇੱਥੇ ਸਾਜ਼ਿਸ਼ਾਂ ਹੋ ਰਹੀਆਂ ਨੇ। ਹੁਣ ਇਹਨਾਂ ਦੀ ਜਿਹੜੀ ਆਪਣੀ ਮੁੱਖ ਮੰਤਰੀ ਸੀ ਦਿੱਲੀ ਦੀ ਆਤਿਸ਼ੀ ਐਜ ਨਾਮ ਸੀ ਐਮ, ਹੁਣ ਉਹ ਕੱਲ੍ਹ ਬਿਆਨ ਦੇ ਰਹੀ ਆ ਕਿ ਜੀ ਗੁੰਡਾਗਰਦੀ ਕੀਤੀ ਆ ਬੀਜੇਪੀ ਵਾਲਿਆਂ ਨੇ। ਇਹਨਾਂ ਨੂੰ ਪੁੱਛਣਾ ਹੋਵੇ, ਤੁਹਾਡੀ ਤਿੰਨ ਵਾਰ ਪਹਿਲਾਂ ਸਰਕਾਰ ਰਹੀ ਆ ਤੇ ਪਹਿਲਾਂ ਵੀ ਫਿਰ ਤੁਹਾਡੇ ਪੱਲੇ ਕੀ ਸੀ? ਪਹਿਲਾਂ ਵੀ ਗੁੰਡਾਗਰਦੀ ਫਿਰ ਤਾਂ ਉਹ ਕਰਦੇ ਰਹੇ ਸੀ। ਹੁਣ ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਜਾ ਕੇ ਆਇਆ, ਸੰਜੇ ਸਿੰਘ ਜਾ ਕੇ ਆਇਆ, ਜਸ ਦਸੌਦੀਆ ਕਿ ਸਜੌਦੀਆ ਉਹ ਜਾ ਕੇ ਆਇਆ। ਹੁਣ ਦੁਬਾਰੇ ਇੱਕ ਹੋਰ ਇੱਥੋਂ ਤੁਹਾਨੂੰ ਇੱਕ ਹੋਰ ਮੈਂ ਬੇਨਤੀ ਕਰਦਾ, ਅਰਵਿੰਦ ਕੇਜਰੀਵਾਲ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਦੁਬਾਰੇ ਤਿਹਾੜ ਜੇਲ੍ਹ 'ਚ ਜਾਣ ਦੀ ਤਿਆਰੀ ਹੈ ਉਹਦੀ। ਇਹ ਤੁਸੀਂ ਅੱਜ ਇਹ ਵੀਡੀਓ ਸਾਂਭ ਕੇ ਰੱਖ ਲਿਓ। ਅਰਵਿੰਦ ਕੇਜਰੀਵਾਲ ਜੇਕਰ ਬੀਜੇਪੀ ਦੇ ਉਲਟ ਚੱਲਦਾ ਚਾਹੇ ਨਾ ਚੱਲਦਾ, ਉਹਨੂੰ ਦੁਬਾਰੇ ਜਿਹੜਾ ਆ ਕੇ ਜੇਲ੍ਹ ਦੇ ਰੋਟੀਆਂ ਖਾਣੀਆਂ ਪੈਣਗੀਆਂ। ਤੇ ਕਈ ਪੰਜਾਬ ਦੇ ਮੰਤਰੀਆਂ ਤੇ ਐਮ ਐਲ ਏ ਨੂੰ ਵੀ ਜਿਹੜੀਆਂ ਰੇਡਾਂ ਹੁਣ ਪੈਣਗੀਆਂ। ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਜਿਹੜਾ ਰਵਨੀਤ ਬਿੱਟੂ ਵੱਲੋਂ ਭਗਵੰਤ ਮਾਨ ਨੂੰ ਜਿਹੜਾ ਵਿਚੋਲਗੀ ਦਾ ਕੰਮ ਕਰ ਰਿਹਾ, ਉਹ ਇਹ ਕਰ ਰਿਹਾ ਕਿ ਜੇ ਭਗਵੰਤ ਮਾਨ ਨੇ ਬਚਣਾ ਰੇਡ ਤੋਂ, ਦਿੱਲੀ ਵਾਲਿਆਂ ਤੋਂ, ਤਾਂ ਉਹਨਾਂ ਦੇ ਨਾਲ ਸਮਝੌਤਾ ਕਰ ਲਵੇ। ਜੇਕਰ ਨਹੀਂ ਬਚਣਾ ਤਾਂ ਫਿਰ ਭਗਵੰਤ ਮਾਨ ਦੀ ਵੀ ਜਿਹੜੀ ਜੇਲ੍ਹ ਜਾਣ ਦੀ ਤਿਆਰੀ ਹੋ ਸਕਦੀ ਆ। ਇਹ ਸਾਡੇ ਸੂਤਰਾਂ ਤੋਂ ਜਿਹੜੀ ਖਬਰ ਮਿਲੀ ਆ, ਉਹ ਤੁਹਾਡੇ ਤੱਕ ਮੈਂ ਪਹੁੰਚਾ ਦਿੱਤੀ ਆ। ਇਹ ਤੇ ਤੁਸੀਂ ਕਮੈਂਟ ਕੀ ਕਰਨੇ ਆ, ਕੀ ਨਾ ਕਰਨੇ ਆ, ਕੀ ਤੁਸੀਂ ਸੋਚਦੇ ਹੋ, ਇਹ ਮਾਇਨੇ ਨਹੀਂ ਰੱਖਦਾ। ਹਰ ਇੱਕ ਖਬਰ ਹੁੰਦੀ ਹੈ ਜਿਹੜੀ ਅਸੀਂ ਤੁਹਾਡੇ ਤੱਕ ਪਹੁੰਚਾਉਣੀ ਹੁੰਦੀ ਆ, ਸਾਡੇ ਸੂਤਰਾਂ ਮੁਤਾਬਕ ਜਿਹੜੀ ਜਾਣਕਾਰੀ ਹੁੰਦੀ ਆ। ਇਸ ਕਰਕੇ ਹੁਣ ਗਲਾ ਖਰਾਬ ਆ, ਇਜਾਜ਼ਤ ਤਾਂ ਨਹੀਂ ਦਿੰਦਾ ਸੀ, ਪਰ ਫਿਰ ਵੀ ਜਿਹੜੀਆਂ ਇਹ ਖਬਰਾਂ ਨੇ ਇਹ ਜ਼ਰੂਰੀ ਨੇ ਕਿ ਤੁਹਾਡੇ ਤੱਕ ਪਹੁੰਚਾਉਣੀਆਂ ਲਾਜ਼ਮੀ ਨੇ।
ਹੁਣ ਜਿਹੜਾ ਭਗਵੰਤ ਮਾਨ ਤੇ ਉਹਦੇ ਐਮਐਲਏ ਨੇ, ਉਹਨਾਂ ਦਾ ਵੀ ਜਿਹੜਾ ਖਤਰਾ ਵਧਿਆ ਹੋਇਆ ਹੈਗਾ। ਤੇ ਜਿਹੜੀ ਅਰਵਿੰਦ ਕੇਜਰੀਵਾਲ ਨੇ ਮੀਟਿੰਗ ਸੱਦੀ ਆ ਕਪੂਰਥਲਾ ਹਾਊਸ ਦੇ ਵਿੱਚ ਦਿੱਲੀ ਵਿੱਚ, ਤੇ ਉੱਥੇ ਵੀ ਜਿਹੜਾ ਵੱਡਾ ਐਲਾਨ ਹੋਣਾ ਹੈਗਾ ਕੱਲ੍ਹ ਨੂੰ, ਉਹਦੇ ਵਿੱਚ ਸਾਰਾ ਕੁਝ ਨਿੱਤਰ ਨਿੱਤਰ ਕੇ ਸਾਹਮਣੇ ਆ ਜਾਵੇਗਾ ਤੇ ਆਉਣ ਵਾਲਾ ਵਕਤ ਦੱਸੇਗਾ ਕਿ ਪੰਜਾਬ ਦੇ ਹੱਕਾਂ ਉੱਤੇ ਕੀ ਡਾਕਾ ਵੱਜਦਾ, ਭਗਵਾਨ ਭਗਵੰਤ ਮਾਨ ਦੀ ਕੁਰਸੀ ਦਾ ਕੀ ਬਣਦਾ ਗਾ। ਤੇ ਇਸ ਨੂੰ ਲੈ ਕੇ ਜਿਹੜੀਆਂ ਇਹ ਵੱਡੀਆਂ ਖਬਰਾਂ ਅਸੀਂ ਤੁਹਾਨੂੰ ਸੁਣਾ ਦਿੱਤੀਆਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਕਮੈਂਟ ਵੀ ਜਿਹੜੇ ਜ਼ਰੂਰ ਲਿਖਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।